ਲਓ ਜੀ, ਕਣਕਾਂ ਦੇ ਰੰਗ ਦੇਖੋ, ਫੁੱਲ ਪੱਕੀਆਂ ਪਈਆਂ ਨੇ। ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਸੀ ਵੀ ਕਣਕ ਪੱਕ ਗਈ। ਅੱਜ ਪਰ 10 ਤਰੀਕ ਹੋ ਗਈ, ਅੱਜ ਤੱਕ ਵੀ ਇਹ ਕਣਕਾਂ ਵੱਢੀਆਂ ਨਹੀਂ। ਤੇ ਆਪਾਂ ਨੂੰ ਐਂ ਤੀ ਵੀ ਆਪਣਾ ਏਰੀਆ ਲੇਟ ਹੈ ਤੇ ਵੱਢ ਜੂ, ਹੁਣ ਜ਼ੋਰ ਪੈ ਰਿਹਾ ਹੋਊਗਾ, ਪਰ ਇੱਥੇ ਵੀ ਹਲੇ ਬਾਈ ਆਪਾਂ ਮਸ਼ੀਨ ਲੈ ਕੇ ਆ ਗਿਆ, ਉਹ ਖੜੀ ਹੈ ਤੇ ਕਣਕ ਹਲੇ ਵੀ ਵੱਢਣ ਨਹੀਂ ਲੱਗੀ ਉਰੇ। ਪਰਾਂ ਏਰੀਏ 'ਚ ਵੱਢ ਵੀ ਰਹੇ ਨੇ, ਕੋਈ ਕੋਈ ਮਸ਼ੀਨ ਚੱਲ ਵੀ ਰਹੀ ਹੈ, ਖੈਰ ਇਹੋ ਜਿਹੀ ਗੱਲ ਨਹੀਂ, ਪਰ ਉਹ ਗੱਲ ਨਹੀਂ ਵੀ ਜਿਵੇਂ ਹੁਣ ਆਪਾਂ ਪਹਿਲੀ ਵਾਰ ਆਏ ਤੇ ਐ ਨਹੀਂ ਵੀ ਆਪਣੇ ਲਵੇ ਕੰਮ ਨਹੀਂ ਹੈਗਾ ਹਲੇ, ਕਿਉਂਕਿ ਪਹਿਲਾਂ ਵਾਲੇ ਪੱਕੇ ਬੰਦੇ ਹੀ ਉਹਨਾਂ ਤੋਂ ਵਢਾ ਰਹੇ ਨੇ। ਜੇ ਜ਼ੋਰ ਪਊਗਾ ਫੇਰ ਜਿਹੜੀਆਂ ਮਸ਼ੀਨਾਂ ਤੇ ਹੀ ਕੰਮ ਮਿਲੂਗਾ, ਜਦ ਅਗਲੇ ਨੂੰ ਕਾਹਲੀ ਹੋਊਗੀ ਵੀ ਹਾਂ ਵੀ ਵਢਾ ਬਸ। ਹੁਣ ਕਾਹਲੀ ਉਰੇ ਹੈ ਨਹੀਂ ਹਲੇ, ਕੀ ਚੱਕਰ ਹੈ? ਜਦ ਨੂੰ ਤਾਂ ਫਿਰ ਆਪਣੇ ਵੀ ਕੰਮ ਚੱਲ ਜੂ ਬਾਈ, ਕਿਤੇ ਇੱਥੋਂ ਐਂ ਨਾ ਮੁੜਨਾ ਪੈ ਜੇ, ਕਿਉਂਕਿ 13-14 ਨੂੰ ਆਪਣੇ ਵੀ ਚੱਲ ਪਊ ਕੰਮ, ਤੇ ਜਦ ਨੂੰ ਤਾਂ ਸਾਰੇ ਕਿਤੇ ਹੀ ਚੱਲ ਪੈਣਾ। ਬਰਸੀਨ ਦੇਖੋ ਕਿੰਨਾ ਵਧੀਆ ਬਾਈ, ਪੂਰੇ ਡੰਗਰ ਵਧੀਆ ਰੱਖਦੇ ਨੇ ਉਰੇ। ਆਹ ਖੜੀ ਆ ਆਪਣੀ ਮਸ਼ੀਨ ਇੱਥੇ, ਪਹਿਲਾਂ ਪੰਪ ਤੇ ਸੀ, ਹੁਣ ਇੱਥੇ ਲਾਤੀ। ਲੈ ਵੀ ਹਰਿਆਣੇ ਦੇ ਵਿੱਚ ਆਪਾਂ ਵੀ ਚਲਾਤੀ ਚੀਕੇ ਸਾਈਡ ਮਸ਼ੀਨ, ਤੁਹਾਨੂੰ ਦੱਸਿਆ ਉਦਣ ਵੀਡੀਓ ਪਾਈ ਤੀ, ਤੇ 12 ਤਰੀਕ ਨੂੰ ਚੱਲੀ ਆ ਆਪਣੇ ਵਾਲੀ, ਕਿਉਂਕਿ ਮੀਂਹ ਨੇ ਪੈ ਗਿਆ 2 ਦਿਨ, ਕੰਮ ਰੁਕਣਾ ਪੈ ਗਿਆ। ਪੰਜਾਬ 'ਚ ਬਹੁਤ ਜ਼ਿਆਦਾ ਮੀਂਹ ਪੈ ਗਿਆ ਯਾਰ, ਕਣਕ ਬਹੁਤ ਖਰਾਬ ਹੋ ਗਈ। ਤੇ ਉੱਥੇ 15 ਤਰੀਕ ਨੂੰ ਜਾਵਾਂਗੇ ਹੁਣ ਪੰਜਾਬ 'ਚ। ਉਧਰੋਂ ਵੱਢਿਆ, ਇਹ ਇੱਧਰ ਆ ਕੇ ਆਉਣਾ ਆ, ਪਿਓਰ ਦਾਵਣ ਦਾ ਏਰੀਆ ਬਾਈ। ਤੇ ਮਸ਼ੀਨਾਂ ਦੇਖੋ, ਤਿੰਨ ਉਹ ਚੱਲਦੀਆਂ, ਚੌਥੀ ਇਹ, ਇੱਕ ਪੰਜਵੀਂ ਉਧਰ ਲੱਗ ਰਹੀ ਹੈ, ਬਾਕੀ ਹੋਰ ਆਲੇ ਦੁਆਲੇ ਦੂਰ ਥੋੜ੍ਹੀਆਂ ਜਿਹੀਆਂ। ਬਹੁਤ ਮਸ਼ੀਨਾਂ ਚੱਲਦੀਆਂ ਨੇ। ਐਂ ਕਹਿੰਦੇ ਨੇ, ਕਹਿੰਦੇ ਵੀ 2-3 ਦਿਨਾਂ ਦੇ ਵਿੱਚ ਇਹ ਉਡਾ ਦੇਣਗੀਆਂ ਇਹ ਕਣਕ ਨੂੰ। ਕਣਕ ਦੇਖੋ ਖੜੀ ਹੈ ਤੇ ਦਾਵਣ 'ਚ ਥੋੜ੍ਹੀ ਜਿਹੀ ਹੌਲੀ ਵੀ ਹੈ ਕਣਕ। ਆਪਾਂ ਇੱਥੇ ਪਹਿਲੀ ਵਾਰ ਆਏ ਆ ਬਾਈ, ਤੇ ਪਹਿਲਾਂ 2 ਦਿਨ ਤਾਂ ਖੜਨਾ ਪਿਆ ਮੀਂਹ ਕਰਕੇ, ਅੱਜ ਚੱਲ ਗਿਆ ਕੰਮ। ਬਸ 2-3 ਦਿਨਾਂ 'ਚ ਹੀ ਉਡਾ ਦੇਣਾ, ਫਿਰ ਆਪਾਂ ਆਪਣੇ ਪਿੰਡ ਵਗ ਜਾਂਗੇ, ਉੱਥੇ ਚੱਲੂਗਾ 15 ਤਰੀਕ ਨੂੰ। ਉੱਥੇ ਤਾਂ ਆਪਣਾ ਲੋਕਲ ਕੰਮ ਹੈ। ਆਪਾਂ ਪਹਿਲੀ ਵਾਰ ਆਏ ਸੀ ਬਾਈ ਇਸ ਏਰੀਏ 'ਚ ਉਰੇ, ਪਰ ਮਸ਼ੀਨ ਬਹੁਤ ਜ਼ਿਆਦਾ ਆਉਂਦੀ ਆ, ਆਉਂਦੀ ਸਾਰੀ ਬਾਹਰੋਂ ਆ, ਲੋਕਲ ਮਸ਼ੀਨ ਉਰੇ ਹੈ ਨਹੀਂ, ਪਰ ਜ਼ਿਆਦਾ ਆਉਣ ਕਰਕੇ ਲੋਕ ਰੇਟ ਵੀ ਘੱਟ ਕਰਦੇ ਨੇ, ਪੰਗਾ ਇਹ ਆ।